ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ bel de sardai। Bel de sardai ਬਣਾਉਣ ਲਈ ਸਾਨੂੰ ਇੱਕ ਬਿੱਲ ਲਿਆ ਮੈਂ, ਪੱਕਿਆ ਹੋਇਆ ਬਿੱਲ ਹੈ ਜੀ ਇਹ। ਇਹ ਬਹੁਤ ਸਖਤ ਹੁੰਦੀ ਹੈ ਇਹਦੀ ਪਰਤ। ਇਹਨੂੰ ਆਪਾਂ ਤੋੜ ਕੇ ਵਿੱਚੋਂ ਇਹਦਾ ਗੁੱਦਾ ਕੱਢਾਂਗੇ ਜੀ। ਹਾਂਜੀ, ਇਹਦਾ ਗੁੱਦਾ ਕੱਢ ਲਿਆ ਮੈਂ ਤੋੜ ਕੇ। ਗੁੱਦਾ ਬਹੁਤ ਮਿੱਠਾ ਮਿੱਠਾ ਹੁੰਦਾ ਜੀ ਇਹ। ਮੈਂ ਇਹਦੇ ਵਿੱਚ ਪਾਉਣ ਨੂੰ ਬਦਾਮ ਲਏ ਆ, ਚਾਰੇ ਮਗਜ਼, ਖਸਖਸ। ਇਹਨਾਂ ਨੂੰ ਭਿਉਂ ਲਿਆ ਸੀਗਾ ਜੀ ਮੈਂ। ਭਿਉਂਤਾ ਇਸ ਕਰਕੇ ਸੀਗਾ ਕਿਉਂ ਇਹਦੇ 'ਚ ਇਹ ਮਤਲਬ ਕਿ ਭਿਉਣੇ ਜ਼ਰੂਰੀ ਹੁੰਦੇ ਆ ਬਦਾਮ, ਇਸ ਕਰਕੇ ਭਿਉਂਤੇ ਆ। ਇਹਦਾ ਛਿੱਲੜ ਉਤਾਰਨਾ ਵਾ, ਛਿਲਕਾ ਜਿਹਾ। ਹਾਂਜੀ, ਇਹਨੂੰ ਮੈਂ ਬਿੱਲ ਨੂੰ ਦੇ ਗੁੱਦੇ ਨੂੰ ਮੈਂ ਇੱਕ ਭਾਂਡੇ 'ਚ ਪਾ ਲਿਆ। ਇਹਨੂੰ ਹੁਣ ਮੈਂ ਮਿਕਸੀ ਕਰ ਲੂੰਗੀ। ਮਿਕਸੀ ਕਰ ਲਿਆ ਜੀ। ਇਹਨੂੰ ਆਪਾਂ ਹੁਣ ਛਾਣ ਲਵਾਂਗੇ, ਕਿਉਂਕਿ ਇਹਦੇ ਵਿੱਚ ਜਿਹੜੇ ਬੀਜ ਹੋਣਗੇ ਉਹ ਉੱਪਰ ਆ ਜਾਣਗੇ। ਬਿੱਲ ਬਹੁਤ ਵਧੀਆ ਪੱਕਿਆ ਹੋਇਆ ਸੀਗਾ, ਗੁੱਦਾ ਐਨ ਵਧੀਆ ਸੀਗਾ ਇਹਦੇ ਵਿੱਚ। ਹਾਂਜੀ, ਆਪਾਂ ਇਹਨੂੰ ਪੂਰੇ ਨੂੰ ਛਾਣ ਲਵਾਂਗੇ। ਹਾਂਜੀ, ਆ ਦੇਖੋ ਜੀ, ਮੈਂ ਸਾਰਾ ਛਾਣ ਲਿਆ ਅਤੇ ਆ ਬੀਜ ਨਿਕਲੇ ਉੱਤੇ। ਉੱਤਰ ਜਿਹੜਾ ਜਾਲੀ ਜਿਹੀ ਹੁੰਦੀ ਆ, ਉਹ ਵੀ ਕੰਮ ਨਹੀਂ ਆਉਂਦੀ ਆਪਣੇ, ਇਹ ਵੀ ਸੁੱਟ ਦਾਂਗੇ ਆਪਾਂ। ਠੀਕ ਆ ਜੀ, ਬਿੱਲ ਆਪਣਾ ਗੁੱਦਾ ਕੱਢ ਲਿਆ। ਹੁਣ ਮੈਂ ਬਦਾਮਾਂ ਨੂੰ ਛਿੱਲ ਲਵਾਂਗੇ। ਹਾਂਜੀ, ਬਦਾਮਾਂ ਨੂੰ ਛਿੱਲ ਲਵਾਂਗੇ, ਕਿਉਂ ਛਿੱਲੜ ਵੀ ਨਹੀਂ, ਛਿਲਕਾ ਜਿਹਾ ਵੀ ਨਹੀਂ ਬਦਾਮਾਂ ਦਾ ਠੀਕ। ਅਤੇ ਆਪਾਂ ਬਦਾਮਾਂ ਨੂੰ ਛਿੱਲ ਛਿੱਲ ਕੇ ਖਸਖਸ ਦਾ ਪਾਣੀ ਕੱਢ ਦੇਵਾਂਗੇ। ਚਾਰੇ ਮਗਜ਼ ਪਾਣੀ 'ਚ ਭਿਉਂਤੇ, ਉਹ ਵੀ ਕੱਢ ਦੇਵਾਂਗੇ। ਖਸਖਸ ਜਦੋਂ ਆਪਾਂ ਪਾਣੀ 'ਚ ਪਾਉਂਦੇ ਹਾਂ, ਉਹ ਫੁੱਲ ਜਾਂਦੀ ਆ। ਇੱਕ ਚਮਚ ਹੀ ਖਸਖਸ ਦਾ ਲਿਆ ਸੀਗਾ। ਆਪਾਂ ਖਸਖਸ ਨੂੰ ਵੀ ਛਾਣ ਹੀ ਲਵਾਂਗੇ, ਕਿਉਂਕਿ ਇਹਦੇ ਵਿੱਚ ਵੀ ਥੋੜ੍ਹੀ ਜਿਹੀ ਜੇ ਮਿੱਟੀ ਮੁੱਟੀ ਹੋਊਗੀ, ਉਹ ਸਾਫ਼ ਹੋ ਜੂਗੀ। ਸਾਫ਼ ਆਪਾਂ ਚੀਜ਼ਾਂ ਪਾਉਣੀਆਂ ਇਹਦੇ ਵਿੱਚ। ਹੁਣ ਬਿੱਲ ਨੂੰ ਛਾਣੇ ਹੋਏ ਨੂੰ ਮੈਂ ਇੱਕ ਭਾਂਡੇ 'ਚ ਪਾ ਲਿਆ।
ਥੋੜ੍ਹਾ ਜਿਹਾ ਮੈਂ ਦੁੱਧ ਪਾਉਂਗੀ ਹਜੇ, ਥੋੜ੍ਹਾ ਜਿਹਾ ਪਾ ਕੇ ਇਹਨੂੰ ਮਿਕਸੀ ਕਰ ਲਾਂਗੇ ਆਪਾਂ। ਥੋੜ੍ਹਾ ਜਿਹਾ ਹੀ ਪਾਉਣਾ ਦੁੱਧ ਜੀ ਹਜੇ, ਫਿਰ ਬਾਅਦ 'ਚੋਂ ਆਪਾਂ ਪਾਵਾਂਗੇ। ਸ਼ੱਕਰ ਪਾਈ ਆ ਜੀ ਮੈਂ, ਖੰਡ ਨਹੀਂ ਪਾਈ, ਮੈਂ ਸ਼ੱਕਰ ਪਾਈ ਆ। 2 ਇੱਕ ਚਮਚ, ਇੱਕ ਹੋਰ ਪਾ ਦੇਵਾਂਗੇ। 2 ਚਮਚ ਮੈਂ ਸ਼ੱਕਰ ਦੇ ਹੀ ਪਾਏ ਆ। ਸ਼ੱਕਰ ਠੰਡੀ ਹੁੰਦੀ ਆ, ਬੈਲ ਵੀ ਠੰਡਾ ਹੁੰਦਾ ਜੀ। ਹਾਂਜੀ, ਇਹ ਜਿਹੜਾ ਬੈਲ ਹੁੰਦਾ ਡਾਇਬੀਟੀਜ਼ ਨੂੰ ਕੰਟਰੋਲ ਕਰਦਾ ਵਾ ਜੀ ਇਹ। ਇਹਦੇ ਵਿੱਚ ਫਾਈਬਰ ਅਤੇ ਕੈਲਸ਼ੀਅਮ ਬਹੁਤ ਭਰਪੂਰ ਮਾਤਰਾ ਵਿੱਚ ਹੁੰਦੇ ਆ ਇਹ। ਮੈਂ ਦੁੱਧ ਪਾ ਕੇ ਅਤੇ ਹੋਰ ਦੁੱਧ ਪਾ ਕੇ ਇਹਨੂੰ ਮੈਂ ਘੋਲ ਕੇ ਤਾਂ ਹੁਣ ਗਲਾਸ ਵਿੱਚ ਆਪਾਂ ਸਰਵ ਕਰ ਲਿਆ। ਇਹ ਇੰਨਾ ਠੰਡਾ ਹੁੰਦਾ ਜੀ, ਇਹ ਬਿੱਲ ਵੀ ਠੰਡਾ, ਸ਼ੱਕਰ ਵੀ ਠੰਡੀ, ਜਿਹੜੀਆਂ ਆਪਾਂ ਚੀਜ਼ਾਂ ਭਿਉਂ ਕੇ ਪਾਈਆਂ ਇਹਦੇ ਵਿੱਚ ਉਹ ਵੀ ਠੰਡੀਆਂ, ਉਹ ਤਸੀਰ ਠੰਡੀ ਹੋ ਜਾਂਦੀ ਆ ਉਹਦੀ। ਇਹ ਜਿਹੜੇ ਬਾਡੀ ਵਿੱਚ ਆਪਾਂ ਨੂੰ ਕੋਈ ਸੋਜਸ ਆ ਜਾਂਦੀ ਆ, ਇਹ ਇੰਨਾ ਠੰਡਾ ਵਾ ਕਿ ਇਹ ਠੀਕ ਕਰ ਦਿੰਦਾ, ਸ਼ੂਗਰ ਵਾਲੇ ਪੇਸ਼ੈਂਟ ਨੂੰ ਵੀ ਠੀਕ।